ਕੈਨੇਡਾ ਗਈ ਕੁੜੀ ਦੀ ਹੋਈ ਦਿਲ ਦਾ ਦੌਰਾ ਪੈਣ ਕਰਕੇ ਮੌਤ। ਇਹ ਮੰਦਭਾਗੀ ਘਟਨਾ ਬਰਨਾਲਾ ਦੇ ਭਦੌੜ ਤੋਂ ਸਾਹਮਣੇ ਆਈ ਹੈ, ਜਿੱਥੇ ਗੁਰਮੀਤ ਕੌਰ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ। ਕੁੜੀ ਦੀ ਉਮਰ 22 ਸਾਲ ਦੱਸੀ ਜਾ ਰਹੀ ਹੈ, ਜੋ ਆਪਣੇ ਘਰ ਦੇ ਹਾਲਾਤ ਠੀਕ ਕਰਨ ਦੇ ਲਈ ਕੈਨੇਡਾ ਗਈ ਸੀ ਤੇ ਹੱਲੇ 1.5 ਸਾਲ ਵਿਆਹ ਨੂੰ ਹੋਇਆ ਸੀ। ਪਰ ਹੁਣ 1.5 ਸਾਲ ਬਾਅਦ ਮਾਪਿਆਂ ਨੂੰ ਇਹ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਉਹਨਾਂ ਦੀ ਕੁੜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ। ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋ ਗਈ ਤੇ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਸ ਦੀ ਬਾਡੀ ਨੂੰ ਭਾਰਤ ਲਿਆਂਦਾ ਜਾਵੇ।
ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜੇ ਇਹਨਾਂ ਕੋਲ ਤੇ ਆਪਦਾ ਇਹ ਜਿਹੜਾ ਹੁੰਦਾ ਕੋਈ ਰਸਮਾਂ ਕਿਰਿਆ ਕਰਮ ਕਰ ਸਕਣ ਉਹਦਾ ਜੀ।
ਕਿੱਡਾ ਕੁ ਪਰਿਵਾਰ ਹੈ ਜੀ, ਕਿਸ ਚੀਜ਼ ਤੇ ਗੁਜ਼ਾਰਾ ਇਹਨਾਂ ਦਾ, ਕੀ ਲੱਗਦਾ ਤੁਹਾਨੂੰ?
ਇਹ ਪਹਿਲਾਂ ਤਾਂ ਡਰਾਈਵਰੀ ਕਰਦੇ ਸੀਗੇ ਜੀ, ਹੁਣ ਮਤਲਬ ਉੱਥੇ ਕੰਪਨੀ 'ਚ ਉੱਥੇ ਟਰਾਈਡੈਂਟ ਵਾਲਿਆਂ ਦੇ ਪ੍ਰਾਈਵੇਟ ਨੌਕਰੀ ਉੱਥੇ ਕਰਦੇ ਜੀ। ਪਹਿਲਾਂ ਟਰੱਕ ਡਰਾਈਵਰ ਸੀ, ਬਾਹਰ ਬੂਰ ਚਲਾਉਂਦੇ ਸੀ ਗੱਡੀ।
ਜਿਵੇਂ ਖਰਚਾ ਦੱਸਿਆ ਜਾ ਰਿਹਾ ਕਾਫੀ ਲੱਖਾਂ ਦਾ ਖਰਚਾ ਜੀ, ਕੀ ਪਰਿਵਾਰ ਇਸ ਖਰਚੇ ਨੂੰ ਚੱਕ ਸਕਦਾ ਹੈ ਜੀ?
ਨਹੀਂ ਜੀ, ਇੰਨਾ ਖਰਚਾ ਕਿਵੇਂ ਕਰਨਗੇ? ਪਹਿਲਾਂ ਹੀ ਲਾ ਕੇ ਬਥੇਰੇ ਪੈਸੇ ਲਾ ਕੇ ਭੇਜੀ ਇਹਨਾਂ ਨੇ ਔਖੇ ਸੌਖੇ ਹੋ ਕੇ। ਅਜੇ 7-8 ਮਹੀਨੇ ਪਹਿਲਾਂ ਹੋਏ ਆ ਗਈ ਨੂੰ ਉਸਨੂੰ।